ਓ ਜੱਟ ਵਿਗੜਿਆ ਬਹੁਤ ਮਾੜਾ ਹੁੰਦਾ ਮਾਈ ਦਾ ਮੱਖਣਾ। ਓ ਜੱਟ ਦੇ ਅਰੇ ਇਹ ਅੰਦੋਲਨ ਤਾਂ ਹਮ ਜੀਤ ਕੇ ਦਿਖਾਏਂਗੇ। ਉਹਨਾਂ ਨੇ ਆਪਣਾ ਮੁੰਡਾ ਰੰਧਾਵਿਆਂ ਦਾ ਵੀ ਮਰ ਜਣਿਆ ਹੋ ਭੱਜ ਲਿਆ।
ਦਿੱਲੀ ਮੋਰਚੇ ਤੇ ਵੀਰ ਮਿਲਿਆਗਾ ਜਿਹਦੇ ਚ ਬਹੁਤ ਜ਼ਿਆਦਾ ਕਲਾ। ਬਾਈ ਕਹਿੰਦਾ ਮੈਂ 90 ਆਵਾਜ਼ਾਂ ਕੱਢ ਦੇਣਾ, 90। ਚਲੋ ਬਾਈ ਕਰੋ ਸਟਾਰਟ। ਬਾਈ ਤੁਹਾਡਾ ਨਾਂ ਕੀ ਆ?
ਮੇਰਾ ਨਾਮ ਜਸਪਾਲ ਹੰਸ, ਪਿੰਡ ਹਰਿਓਂ ਬਾਲਿਓਂ।
ਹਾਂ।
ਮਾਛੀਵਾੜੇ ਦੇ ਪਵਿੱਤਰ ਧਰਤੀ ਤੇ ਪਿੰਡ ਵਸਦਾ, ਜ਼ਿਲ੍ਹਾ ਲੁਧਿਆਣਾ, ਬਾਬੇ ਨਾਨਕ ਦਾ ਭਾਣਾ। ਕਲਾਕਾਰ ਫਿਰ ਵੀ ਪੈਦਾ ਉੱਥੇ ਹੀ ਹੋਣਾ। ਲਓ ਮੈਂ ਉਸ ਧਰਤੀ ਨੂੰ ਬਿਲੋਂਗ ਕਰਦਾ, ਜ਼ਿਲ੍ਹਾ ਲੁਧਿਆਣਾ, ਬਾਬੇ ਨਾਨਕ ਦਾ ਭਾਣਾ, ਪਿੰਡ ਹਰਿਓਂ ਬਾਲਿਓਂ। ਲਓ ਜਿੱਥੋਂ ਮੈਂ ਕਲਾਕਾਰੀ ਤੋਂ ਪੇਸ਼ ਹੋਇਆ, ਮੇਰਾ ਉਸਤਾਦ ਗੁਰਦੇਵ ਢਿੱਲੋਂ ਭਜਨਾਂ ਵਾਲੀ ਸੱਪਾਂ ਵਾਲਾ ਮੇਰੇ ਉਸਤਾਦ ਜੀ ਨੇ। ਲਓ ਪਹਿਲੀ ਆਵਾਜ਼ ਕੱਢੂੰਗਾ ਉਸਤਾਦ ਦੀ। ਉਸਤਾਦ ਕੀ ਕਹਿਣਾ? ਵੀ ਭੱਜ ਲਿਆ, ਵੀ ਮਰ ਜਣਿਆ, ਵੀ ਸਾਰਾ ਪਿੰਡ ਲੱਭਿਆ ਈ, ਵੀ ਮਰ ਜਣਾ ਬੈਠਾ ਟੁੱਟੀ ਹੋਈ ਮੰਜੀ ਤੇ। ਮੈਂ ਕਹਿੰਦਾ ਸ਼ਾਂਤੀ, ਸਾਰਾ ਪਿੰਡ ਤੂੰ ਕਿਉਂ ਲੱਭ ਕੇ ਆਈ ਆਂ? ਮੈਨੂੰ ਇਹ ਦੱਸ ਵੀ ਤੈਨੂੰ ਲੱਭਣ ਦੀ ਕੀ ਗੱਲ ਸੀ ਸਾਰਾ ਪਿੰਡ? ਵੀ ਮਰ ਜਣੇ ਮੈਨੂੰ ਇਹ ਦੱਸ, ਤੈਂ ਦਿੱਲੀ ਨਹੀਂ ਜਾਣਾ? ਉਹ ਸ਼ਾਂਤੀ, ਮੈਂ ਤਾਂ ਕੱਲ ਦੀ ਤਿਆਰੀ ਕਰੀ ਬੈਠਾ। ਦੇਖ ਲੈ ਸਾਈਕਲ ਨੂੰ ਝੰਡੀਆਂ ਲਾਈਆਂ ਹੋਈਆਂ ਨੇ, ਬਾਪੂ ਵਾਲੇ ਟਰੈਕਟਰ ਨੂੰ ਝੰਡੀਆਂ ਲਾਈਆਂ ਹੋਣ। ਉਹ ਮੁੰਡਾ ਦੇਖ ਲੈ ਆਪਣਾ ਹੈ ਨੀ ਦੀਪੀ, ਦੀਪੀ ਵੀ ਮਰ ਜਣਿਆ ਉਹ ਜਿਹੜਾ ਚੈਨਲਾਂ ਤੇ ਬਹੁਤ ਆਉਂਦਾ, ਉਹ ਵੀ ਕਹਿੰਦਾ ਭਜਨੇ ਤੇਰੇ ਨਾਲ ਮੈਂ ਮਜ਼ਾਰ ਤੇ ਲੈ ਕੇ ਜਾਊਂਗਾ। ਸ਼ਾਂਤੀ ਬੱਲੇ ਬੱਲੇ ਕਰਾਉਣਿਆ ਦਿੱਲੀ ਅਸੀਂ ਇਹੋ ਜਿਹਾ ਮੋਰਚਾ ਲਾਉਣਾ, ਮੈਂ ਕਹਿੰਦਾ ਮੋਦੀ ਦੀ ਨਾਸਾਂ 'ਚ ਧੂੰਆਂ ਕੱਢ ਦਾਂਗੇ। ਵੀ ਮਰ ਜਣਿਆ ਤੂੰ ਜਾਏਗਾ ਦਿੱਲੀ? ਮੈਂ ਕਿਹਾ ਫਿਕਰ ਨਾ ਕਰ ਸ਼ਾਂਤੀ, ਅਸੀਂ ਤਾਂ ਕੁੱਟਣੀ ਉੱਥੇ ਹੀ ਬਿੱਲੀ। ਮੈਂ ਤੈਨੂੰ ਪਤਾ ਪਹੁੰਚਣਾ ਮੈਂ ਦਿੱਲੀ 'ਚ। ਹਰਿਆਣੇ ਵਾਲੇ ਦੇਖ ਲਾ, ਮੈਂ ਕਹਿੰਦਾ ਇਹੋ ਜਿਹੇ ਸੋਹਣੇ ਗੱਭਰੂ ਨੇ ਪੰਜਾਬ ਦੇ ਨਾਲ ਰਲ ਕੇ ਕੰਮ ਕਰਦੇ ਨੇ। ਸਾਥੀ ਜਿੱਤ ਅਸੀਂ ਮੁੱਦ ਲੈਣੀ ਆ ਸਾਥੀ। ਲਓ ਇਸ ਆਵਾਜ਼ ਨੂੰ ਹੁਣ ਜੇ ਮੈਂ ਬਦਲ ਦਵਾਂ ਮੇਲ ਮਿੱਤਰ ਦੀ ਕਾਮੇਡੀ ਦੇ ਵਿੱਚ, ਮੇਲ ਮਿੱਤਰ ਕੀ ਕਹੋ? ਓਏ ਹੋਏ, ਉਹ ਮੈਂ ਕਿਹਾ ਚੱਕ ਦਾਂਗੇ ਫੱਟੇ। ਉਹ ਮੈਂ ਕਿਹਾ ਮੋਦੀਆ, ਓਏ ਮੰਨ ਜਾ, ਸਾਰਾ ਪਿੰਡ ਤੇਰੇ ਮਗਰ ਪਿਆ ਹੋਇਆ, ਉਹ ਸਾਡੀਆਂ ਲੀਕਾਂ ਕਾਹਨੂੰ ਕਢਾਉਣ ਲੱਗਿਆ ਹੋਇਆ। ਉਹ ਮੈਂ ਕਿਹਾ ਬੱਲੇ ਬੱਲੇ, ਐਵੇਂ ਰੌਲਾ ਪਾਈ। ਲਓ ਜੀ ਇਸ ਆਵਾਜ਼ ਨੂੰ ਹਿੰਦੀ ਤੇ ਪੰਜਾਬੀ ਬੰਬੇ ਦੇ ਹੀਰੋ, ਜਿੰਨੇ ਵੀ ਹੀਰੋ ਨੇ ਬੰਬੇ ਦੇ, ਜੇ ਉਹ ਆ ਕੇ ਬਣਾਉਣ ਕੀ ਕਰਨ? ਹੁਣ ਪਹਿਲੀ ਆਵਾਜ਼ ਰਮੇਸ਼ ਪੁਰੀ ਜੀ ਆਉਂਦੇ ਨੇ, ਉਹ ਕੀ ਕਰਾਂ? ਅਰੇ अरे मोदी, आपने अच्छा नहीं काम किया। अरे ये आंदोलन तो हम जीत के दिखाएंगे। अरे 2022 आ रही है, ऐसी किसी कराएंगे तुम्हारी, तुझे मकैम्बो याद आएगा, मकैम्बो। <laughs> तो नहीं, रॉन्ग हो जाता हूं मैं। लो इसके नाल पंजाब का थम नहीं, राजकुमार जी, राजकुमार की गिरा। जानी, हम जानते हैं मोदी, तुझे जी कहते शर्मा दिया, तुमने अच्छा काम नहीं किया। गरीबों की जमीन, एकड़े जमीन है पंजाब में, एकड़े जमीन है हरियाणा में। हम इस जमीन का तुम्हें एक टुकड़ा नहीं देंगे, जानता। ਲੋ ਜੀ, ਫਿਰ ਨਾਨਾ ਪਟਕਰ ਆਉਂਦਾ। ਨਾਨਾ ਪਟਕਰ ਕੀ ਕਹਿੰਦਾ? पागल है, पागल है, वो पागल को समझाना पड़ेगा। जाता हमारी जमीन रखने जाता, हमारा मकसद। ਲੋ ਫਿਰ ਪੰਜਾਬ ਦੇ ਥੰਮ ਦੋ ਭਰਾ, ਕਨੇਚ ਦੀ ਧਰਤੀ, ਮਨੀ ਖੜੇ ਦਾ ਗੱਭਰੂ ਯੋਗਰਾਜ ਗੱਗੂ ਗਿੱਲ ਕੀ ਕਰੇ? ਯੋਗਰਾਜ ਕੀ ਕਰੇ? ਓਏ ਸਾਡੇ ਨਾਲ ਪੰਗਾ ਲੈਣ ਤੋਂ ਤੈਨੂੰ ਪਹਿਲਾ ਮੋਤੀਆ ਕੋਈ ਦਿਖਾਈ ਨਹੀਂ ਦਿੱਤਾ। ਓ ਜੱਟ ਵਿਗੜਿਆ ਬਹੁਤ ਮਾੜਾ ਹੁੰਦਾ ਮਾਈ ਦਾ ਮੱਖਣਾ। ਓ ਜੱਟ ਦੇ ਨਾਂ ਤੇ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ। ਹੁਣ ਗੱਗੂ ਗੱਲ ਕੀ ਜਿਹੜਾ? ਓਏ ਕਿੰਨੇ ਪੁੱਛ ਕੇ ਜ਼ਮੀਨ 'ਚ ਪੈਰ ਰੱਖਿਆ ਭੈਣ ਦੇ ਵੀਰਾ? ਇਹ ਜ਼ਮੀਨ ਸਾਡੇ ਪੁਰਖਾਂ ਦੀ ਜ਼ਮੀਨ ਆ। ਜਾ ਚਲਿਆ ਜਾ, ਜਾ ਚਲਿਆ ਜਾ। ਓ ਤੈਨੂੰ ਮਾਫ ਇਸ ਕਰਕੇ ਕਰ ਦਿੰਨੇ ਆ, ਤੂੰ ਛੇਤੀ ਮੰਨ ਜਾਏਗਾ ਤੇ ਜਾ ਚਲੇ ਜਾ। ਲਓ ਜੀ, ਇੰਨੇ ਕੁ ਆਵਾਜ਼ਾਂ ਨੇ, ਬਹੁਤ ਪਿਆਰ ਦਿੰਦੇ ਹੋ ਤੇ ਕਾਫੀ ਮੈਂ ਆਵਾਜ਼ਾਂ ਕੱਢਦਾ, ਪਰ ਮੈਂ ਜਿਨ੍ਹਾਂ ਦੀ ਆਵਾਜ਼ਾਂ ਕਰਦਾ ਉਹ ਕੁਝ ਕੁ ਬੰਦੇ ਗੱਦਾਰ ਨਿਕਲੇ ਆਏ, ਇਸ ਕਰਕੇ ਮੈਂ ਆਵਾਜ਼ ਨਹੀਂ ਕੱਢ ਸਕਦਾ। ਤੇ ਮੇਰਾ ਵੀਰ ਦੀਪੀ ਭਾਜੀ ਆਏ ਨੇ, ਪਹਿਲੀ ਵਾਰ ਮੁਲਾਕਾਤ ਹੋਈ ਹੈ, ਬਹੁਤ ਇਹਨਾਂ ਦੀ ਵੀਡੀਓ ਦਾ ਫੈਨ ਆ ਜੀ।
ਜਿੰਨਾ ਮੈਂ ਦੀਪੀ ਭਾਜੀ ਦਾ ਫੈਨ ਆ, ਮੇਰੇ ਉਸਤਾਦ ਨਾਲ ਵੀ ਮੇਰੀ ਗੱਲ ਹੋਈ ਵੀ।
ਨਹੀਂ ਨਹੀਂ ਬਾਈ, ਫੈਨ ਕਾਹਨੂੰ, ਆਪਾਂ ਭਰਾਂਗੇ, ਕੋਈ ਚੱਕਰ ਨਹੀਂ।
ਤੇ ਮੈਂ ਅੱਜ ਇਹਨਾਂ ਦੇ ਮੂਹਰੇ ਬੋਲਣ ਦਾ ਇੱਕ ਪਾਸੇ ਮੇਰਾ ਸਾਹ ਸੁੱਕਦਾ ਵੀ ਇਹ ਤਾਂ ਸੁਪਰਸਟਾਰ ਨੇ।
ਨਹੀਂ ਨਹੀਂ ਬਾਈ, ਇਹ ਬਾਈ ਯਾਰ ਘੈਂਟ ਬੰਦਾ ਗਾ।
ਮੈਂ ਤਾਂ
ਕਹਿੰਦਾ ਬਾਈ, ਕਹਿੰਦਾ ਮੈਂ 90 ਆਵਾਜ਼ਾਂ ਕੱਢ ਦਿੰਦਾ ਤੇ ਆ ਵੀਡੀਓ ਵੱਡੀ ਬਣਦੀ ਤਾਂ ਨਹੀਂ ਇਹ ਤੋਂ ਇੰਨੀਆਂ ਕਢਾਈਆਂ ਕੱਢ ਦਿੰਦਾ ਗਾ, ਇਹਦੇ ਟੈਲੈਂਟ ਆ। ਤੇ ਬਾਈ ਘੈਂਟ ਬੰਦਾ, ਇਹਨੂੰ ਪ੍ਰੋਗਰਾਮਾਂ ਤੇ ਵੀ ਸੱਦਿਆ ਕਰੋ, ਆਪਾਂ ਤਾਂ ਹੈਲਪ ਹੀ ਕਰਨੀ ਆ। ਇਹ ਮੈਨੂੰ ਕਹਿੰਦਾ ਬਾਈ Jagdeep Randhawa ਬਾਈ ਤੈਨੂੰ ਬਹੁਤ ਚਿਰ ਨੂੰ ਮਿਲਣ ਦਾ ਜੀ ਕਰਦਾ ਸੀ, ਅੱਜ ਮੈਨੂੰ ਇਹ ਮਿਲਿਆ ਜੱਫੀ ਪਾ ਕੇ। ਮੈਂ ਕਿਹਾ ਬਾਈ ਅੱਜ ਯਾਰ ਤੇਰੀ ਵੀਡੀਓ ਵੀ ਲਾਜ਼ਮੀ ਪਾਉਣੀ ਆ। ਠੀਕ ਆ
ਇਹ ਵੀਰੇ, ਮੈਂ ਜੀ ਸਾਡੇ ਰੰਧਾਵੇ ਸਾਹਿਬ ਦਾ, ਦੀਪ ਦਾ ਮੈਂ ਫੈਨ ਆ। ਇਸ ਕਰਕੇ ਮੇਰਾ ਉਸਤਾਦ ਗੁਰਦੇਵ ਢਿੱਲੋਂ ਜੀ ਇਹਨਾਂ ਦੇ ਬਹੁਤ ਇਹਦੀ ਕਲਾ ਨੂੰ ਬਹੁਤ ਪਸੰਦ ਕਰਦੇ ਨੇ। ਫੋਨ ਤੇ ਵੀ ਮੈਨੂੰ ਕਹਿੰਦਾ ਆ ਗੱਲ ਸੁਣ, ਆਪਣਾ ਮੁੰਡਾ ਰੰਧਾਵਿਆਂ ਦਾ ਵੀ ਮਰ ਜਣਿਆ ਉਹ ਭੱਜ ਲਿਆ। ਉਹ ਦੀਪ ਆ ਤਾਂ ਤੁੰਗੀਆਂ ਵਜਾਉਂਦਾ, ਤੁੰਗੀਆਂ ਸਾਡੀਆਂ ਤੁੰਗੀਆਂ ਵੀ ਮਰ ਜਣਿਆ ਉਹ, ਇਹ ਉਹ ਤਾਂ ਸਰਜੀਤ ਭੁੱਲਰ ਨਾਲ ਵੀ ਜਾਣ ਲੱਗ ਗਿਆ। ਮੈਂ ਕਿਹਾ ਉੱਥੇ ਵੀ ਦੇਖ ਲਾ ਮੁਰਗੇ ਹੀ ਡਾਉਂਦਾ ਹੋਣਾ ਸਾਡੀ। Thank you, thank you by.
ਠੀਕ ਆ ਬਾਈ, ਧੰਨਵਾਦ।